ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਲ ਪੰਜਾਬ ਪੋਡਕਾਸਟ 'ਤੇ ਸਵਾਗਤ ਕਰਦੇ ਹਾਂ। ਤੁਸੀਂ ਸਾਡੇ ਜੁੜ ਕੇ ਚੈਨਲ ਫਿਰ ਤੋਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਇਸ ਵਿੱਚ ਮੌਸਮ ਬਾਰੇ, ਕਿਉਂਕਿ ਕੱਲ੍ਹ ਤੋਂ ਜੋ ਕਿ ਇੱਕ ਹਲਕੇ ਪੱਛਮੀ ਸਿਸਟਮ ਜੋ ਕਿ ਪਹਾੜਾਂ ਵਿੱਚ ਪਹੁੰਚ ਰਿਹਾ, ਸੋ ਜੋ ਵੀ ਪਹਾੜਾਂ ਦਾ ਰੁੱਖ ਕਰਨਾ ਉਹ ਖੁਸ਼ੀ ਖੁਸ਼ੀ ਜਾ ਸਕਦਾ। ਅਤੇ ਇਸ ਦੇ ਨਾਲ ਹੀ ਜੋ ਕਿ ਦੱਸ ਦਈਏ ਕਿ ਵੀ ਹੁਣ ਹੁਣ ਤੋਂ ਜੋ ਕਿ ਮੇਰੇ ਕੋਲ ਹੁਣ ਇਸ ਵਕਤ ਗਿਆਰਾਂ ਵੱਜ ਰਹੇ ਨੇ, ਸੋ ਜੋ ਕਿ ਹਲਕਾ ਜੋ ਕਿ ਪੂਰਬੀ ਹਵਾਵਾਂ ਦਾ ਰੁੱਖ ਸ਼ੁਰੂ ਹੋ ਚੁੱਕਿਆ। ਇਸ ਨਾਲ ਹੁਣ ਜੋ ਕਿ ਕੱਲ੍ਹ ਤੋਂ ਜੋ ਕਿ ਮੀਂਹ, ਹਾਂ, ਹਲਕਾ ਮੀਂਹ ਪਵੇਗਾ ਅਤੇ ਜੇਕਰ ਕੱਲ੍ਹ ਨੂੰ ਬੱਦਲ ਦੁਪਹਿਰ ਤੋਂ ਬਾਅਦ ਬਣਦਾ ਤਾਂ ਕਿਤੇ ਕਿਤੇ ਗੜੇਮਾਰੀ ਵੀ ਹੋ ਸਕਦੀ ਹੈ, ਸੋ ਆਪੋ ਆਪਣਾ ਖਿਆਲ ਰੱਖਿਓ ਅਤੇ ਜੋ ਵੀ ਪਹਾੜ ਰੁੱਖ ਕਰਨਾ ਜ਼ਿਆਦਾ ਖੁਸ਼ੀ ਖੁਸ਼ੀ ਜਾ ਸਕਦਾ, ਉੱਥੇ ਜੋ ਕਿ ਬਰਫ਼ਬਾਰੀ ਵੀ ਹੋਵੇਗੀ। ਅਤੇ ਉਸ ਤੋਂ ਬਾਅਦ ਜੋ ਕਿ ਛੇ ਸੱਤ ਤੱਕ ਇਸ ਦਾ ਪ੍ਰਭਾਵ ਰਹੇਗਾ। ਉਸ ਤੋਂ ਬਾਅਦ ਜੋ ਕਿ ਹੌਲੀ ਹੌਲੀ ਇਸ ਦਾ ਪ੍ਰਭਾਵ ਘੱਟ ਜਾਵੇਗਾ, ਫਿਰ ਬਾਅਦ 'ਚੋਂ ਮੌਸਮ ਪੂਰੀ ਤਰ੍ਹਾਂ ਖੁਸ਼ਕ ਹੋ ਜਾਵੇਗਾ। ਜੋ ਹੁਣ ਜੋ ਕਿ ਇਸ ਵਾਰ ਧੁੰਦਾਂ ਪੈ ਰਹੀਆਂ ਨੇ ਜ਼ਿਆਦਾ, ਉਹ ਲਗਭਗ ਹੁਣ ਘ ਖਤਮ ਹੋ ਜਾਣਗੀਆਂ, ਲਗਭਗ ਘੱਟ ਜਾਣਗੀਆਂ, ਤਾਪਮਾਨ 'ਚ ਭਾਰੀ ਗਿਰਾਵਟ ਹੋਵੇਗੀ। ਅਤੇ ਦੱਸ ਦਈਏ ਕਿ ਹੁਣ ਕਿਉਂਕਿ ਪਤਾ ਹੀ ਹੈ ਹੁਣ ਜੋ ਕਿ ਕੋਲਡ ਵੇਵ, ਜੋ ਕਿ ਕੋਲਡ ਬਹੁਤ ਲੱਗ ਗਏ ਨੇ। ਇਹਨਾਂ ਕੋਲਡ ਵੇਵਸ ਕਰਕੇ ਜੋ ਕਿ ਲੋਕਾਂ ਨੂੰ ਸ਼ੀਤ ਲਹਿਰ ਵਰਗਾ ਮਹਿਸੂਸ ਹੁੰਦਾ ਹੈ। ਜਦੋਂ ਵੀ ਤਾਪਮਾਨ ਚੌਦਾਂ ਡਿਗਰੀ ਤੋਂ ਘੱਟ ਜਾਂਦਾ ਹੈ ਤਾਂ ਉਸਨੂੰ ਸ਼ੀਤ ਲਹਿਰ ਮੰਨਿਆ ਜਾਂਦਾ। ਸੋ ਕਈ ਇਲਾਕਿਆਂ ਵਿੱਚ ਹੁਣ ਵੀ ਤਾਪਮਾਨ ਜੋ ਕਿ ਘੱਟ ਚੁੱਕੇ ਨੇ, ਪਰੰਤੂ ਹੁਣ ਜੋ ਕਿ ਪੂਰਬੀ ਹਵਾ ਚੱਲ ਰਹੀ ਹੈ, ਉਸ ਦੇ ਪ੍ਰਭਾਵ ਕਰਕੇ ਕਿਤੇ ਕਿਤੇ ਕੱਲ੍ਹ ਨੂੰ ਜਾਂ ਰਾਤ ਨੂੰ ਜੋ ਕਿ ਹਲਕੀ ਗੜੇਮਾਰੀ ਹੋ ਸਕਦੀ ਹੈ, ਸੋ ਧਿਆਨ ਰੱਖਿਓ। ਅਤੇ ਬਾਕੀ ਇਹ ਜੋ ਕਿ ਲੋਹੜੀ ਤੱਕ ਇੱਦਾਂ ਦਾ ਮੌਸਮ ਰਹੇਗਾ। ਉਸ ਤੋਂ ਬਾਅਦ ਜੋ ਕਿ ਤੁਹਾਨੂੰ ਪਤਾ ਹੀ ਹੈ ਮਾਘੀ ਦਾ ਦਿਨ ਆ ਜਾਂਦਾ ਅਤੇ ਫਿਰ ਜੋ ਕਿ ਧੁੱਪਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ। ਉਸ ਤੋਂ ਬਾਅਦ ਵਿੱਚ ਕਰਦਾ ਅਪਡੇਟ ਕਦੋਂ ਕਦੋਂ ਮੀਂਹ ਅਤੇ ਕਦੋਂ ਕਦੋਂ ਜੋ ਕਿ ਸਾਫ਼ ਹੈ। ਧੰਨਵਾਦ।